ਸਾਰਸ ਮੇਲਾ Ludhiana ਦੇ ਵਿੱਚ ਘੁੰਮ ਰਹੇ ਹਾਂ, ਅਖੀਰਲਾ ਅੱਜ ਦਿਨ ਆ, ਬਹੁਤ ਜ਼ਿਆਦਾ ਰਸ਼ ਆ ਔਰ ਇੰਨੀ ਭੀੜ ਆ ਕਿ ਜਿਵੇਂ ਕਹਿੰਦੇ ਨਾ, ਚੌਲ ਸਿੱਟਣ ਨੂੰ ਥਾਂ ਨਹੀਂ ਹੈ। ਔਰ ਲੋਕਾਂ ਨੇ ਬਹੁਤ ਆਨੰਦ ਮਾਣਿਆ, ਖਾਸ ਕਰਕੇ ਜਿਹੜੀ ਖਰੀਦਦਾਰੀ ਕੀਤੀ ਆ ਉਹ ਵੀ ਬਹੁਤ ਵੱਡੇ ਪੱਧਰ ਤੇ ਕੀਤੀ ਹੈ, ਕਿਉਂਕਿ ਲੋਕ ਖੁੱਲ੍ਹ ਕੇ ਖਾਂਦੇ ਪੀਂਦੇ ਆ ਪੰਜਾਬ ਦੇ ਲੋਕ ਤੇ ਖੁੱਲ੍ਹ ਕੇ ਖਰੀਦਦਾਰੀ ਕਰਦੇ ਆ। ਤੇ ਜਿਹੜਾ ਖਾਸ ਕਰਕੇ ਰੰਗਾਰੰਗ ਪ੍ਰੋਗਰਾਮ ਦਾ ਆਨੰਦ ਮਾਣਿਆ, ਉਹ ਤਾਂ ਕਹਿਣੇ ਤੋਂ ਹੀ ਬਾਹਰ ਆ। ਅੱਜ ਅਖੀਰਲੇ ਦਿਨ ਸੀਟੀ ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਡਾਕਟਰ ਮਨਵੀਰ ਸਿੰਘ, ਉਹ ਵੀ ਇੱਥੇ ਘੁੰਮਣ ਆਏ। ਕਰਾਂਗੇ ਡਾਕਟਰ ਸਾਹਿਬ, ਸਾਰਸ ਮੇਲਾ ਵੱਖ-ਵੱਖ ਸਟੇਟਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਆ, ਪਰ ਇਸ ਵਾਰ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਆ, ਤੁਸੀਂ ਵੀ ਆਨੰਦ ਮਾਣਿਆ।
ਜੀ। ਜੀ।
ਕਿਵੇਂ ਲੱਗਿਆ?
ਵੇਖੋ ਜੀ, ਜਦੋਂ ਪੰਜਾਬ 'ਚ ਸਰਸ ਮੇਲਾ ਹੁੰਦਾ ਆ, ਮੈਂ ਇਹ ਬਾਕੀ ਸਟੇਟਾਂ ਦੇ ਲੋਕਾਂ ਦੇ ਮੂੰਹ ਤੋਂ ਸੁਣਿਆ ਹੈ, ਆਪ ਸੁਣਿਆ ਹੈ ਕਿ ਪੰਜਾਬ ਉਹਨੂੰ ਅੱਡੀਆਂ ਭਾਰ ਚੱਕ ਕੇ ਕਰਾਉਂਦਾ ਆ। ਸਭ ਤੋਂ ਵਧੀਆ ਪੰਜਾਬ 'ਚ ਹੁੰਦਾ ਆ ਔਰ ਲਾਈਵ ਐਗਜ਼ਾਮਪਲ ਤੁਹਾਡੇ ਸਾਹਮਣੇ ਆ ਕਿ ਲੋਕੀ ਦੂਰੋਂ ਦੂਰੋਂ ਆਏ ਨੇ, ਸਪੈਸ਼ਲੀ ਛੋਟੇ ਛੋਟੇ ਜਿਹੜੇ ਐਂਟਰਪ੍ਰੈਨਿਓਰਸ ਆ, ਪਿੰਡਾਂ ਤੋਂ ਲੋਕ ਆਏ ਨੇ ਔਰ ਰਸ਼ ਬਹੁਤ ਜ਼ਿਆਦਾ ਆ। ਮੇਰਾ ਵੀ ਮੋਢੇ ਨਾਲ ਮੋਢਾ ਵੱਜਦਾ ਪਿਆ ਸੀਗਾ। ਬਹੁਤ ਚੰਗਾ ਲੱਗ ਰਿਹਾ, ਇੱਕ ਪਲੇਟਫਾਰਮ ਮਿਲਦਾ ਆ ਛੋਟੇ ਛੋਟੇ ਵਪਾਰੀਆਂ ਨੂੰ, ਪਿੰਡਾਂ ਦੇ, ਖਾਸ ਕਰਕੇ ਯੂਥ ਨੂੰ, ਕਿ ਉਹ ਕਿੱਦਾਂ ਆਪਣੀ ਐਂਟਰਪ੍ਰੈਨਿਓਰਲ ਸਕਿੱਲਸ ਨੂੰ ਹੋਰ ਵਿਖਾ ਸਕਣ।
ਮੈਂ ਜਦੋਂ ਪਿਛਲੇ ਦਿਨੀਂ ਆਇਆ ਸੀ ਮੇਲੇ ਦੇ ਵਿੱਚ ਤਾਂ ਤਾਮਿਲਨਾਡੂ, ਕੇਰਲਾ, ਬੰਗਾਲ, ਇਹਨਾਂ ਦੇ ਜਿਹੜੇ ਐਂਟਰਪ੍ਰੈਨਿਓਰਸ ਆਏ ਹੋਏ ਆ, ਸਟਾਲਸ ਲਾਈਆਂ, ਉਹਨਾਂ ਨਾਲ ਮੈਂ ਗੱਲਬਾਤ ਕੀਤੀ। ਪਹਿਲੀ ਦਫਾ ਆਏ ਨੇ ਉਹ ਔਰ ਕਹਿੰਦੇ ਸਾਡੇ ਅੰਦਰ ਬਹੁਤ ਕਿਉਰਿਓਸਿਟੀ ਸੀ ਵੀ ਅਸੀਂ ਪੰਜਾਬ ਚੱਲੇ ਆ ਔਰ ਸਭ ਤੋਂ ਵੱਡੀ ਗੱਲ ਕਹਿੰਦੇ ਵੀ ਨਾਲ ਨਾਲ ਸਾਨੂੰ ਕਲਚਰਲ ਇਵੈਂਟਸ ਇੰਜੋਏ ਕਰਨ ਦਾ ਮੌਕਾ ਮਿਲੂਗਾ।
ਇਹ ਦੇਖੋ ਜੀ, ਪੰਜਾਬ ਦੀ ਖਾਸੀਅਤ ਆ ਕਿ ਜਦੋਂ ਪੰਜਾਬ 'ਚ ਕੋਈ ਵੀ ਮੇਲਾ ਹੁੰਦਾ ਹੈ, ਨਾਲ ਭੰਗੜਾ, ਗਿੱਧਾ, ਮਿਊਜ਼ਿਕ ਹੋਣਾ ਹੀ ਹੋਣਾ ਹੈ। ਔਰ ਅੱਜ ਆਪਾਂ ਵੇਖ ਸਕਦੇ ਹਾਂ, ਸੀਟੀ ਯੂਨੀਵਰਸਿਟੀ ਨੇ ਵੀ ਸਰਸ ਮੇਲੇ 'ਚ ਆਪਣਾ ਯੋਗਦਾਨ ਪਾਇਆ ਹੈ। ਬਾਵਾ ਸਾਹਿਬ ਨੂੰ ਅਸੀਂ ਮਿਲ ਕੇ ਇਹ ਸ਼ੋਅ ਅੱਜ ਕਰਾ ਰਹੇ ਹਾਂ। ਰਣਜੀਤ ਬਾਵਾ ਜੀ ਦਾ ਅਖੀਰਲਾ ਦਿਨ ਆ, 10 ਦਿਨਾਂ ਦਾ ਮੇਲੇ ਨੇ ਪੂਰੇ ਫੱਟੇ ਚੱਕੇ ਆ। ਔਰ ਅੱਜ ਜਿਵੇਂ ਕਿ ਮੈਂ ਵੀ ਦੋ ਤਿੰਨ ਸਟਾਲ ਵੇਖਿਆ, ਵੱਖ-ਵੱਖ ਸਟੇਟਾਂ ਦੇ ਲੋਕ, ਉਹਨਾਂ ਨੂੰ ਉਤਸ਼ਾਹ ਸੀਗਾ ਕਿ ਅਸੀਂ ਪੰਜਾਬ ਜਾਣਾ ਹੈ, ਕਿ ਦੁਨੀਆ ਤੋਂ ਲੋਕ ਆਉਂਦੇ ਪੰਜਾਬ ਵੇਖਣ। ਔਰ ਸਰਸ ਮੇਲਾ ਤਾਂ ਵੈਸੇ ਵੀ ਪੰਜਾਬ ਦੀ ਸ਼ਾਨ ਹੈ, ਲੁਧਿਆਣੇ ਦੀ ਸ਼ਾਨ ਆ। ਅੱਜ ਆ ਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਆ। ਮੈਂ ਤਾਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਕਿ ਜੇ ਇਸ ਵਾਰੀ ਨਹੀਂ ਆਏ ਤੇ ਅਗਲੇ ਸਾਲ, ਹਰ ਸਾਲ ਸਰਸ ਮੇਲਾ ਵੇਖਣ ਜ਼ਰੂਰ ਆਉਣ।
ਔਰ ਇੱਕ ਗੱਲ ਹੋਰ ਮੈਂ ਨੋਟ ਕੀਤੀ ਹੈ ਡਾਕਟਰ ਸਾਹਿਬ ਕਿ ਸਾਰਸ ਮੇਲਿਆਂ ਨੂੰ ਵੇਖ ਵੇਖ ਕੇ, ਦੂਸਰੀਆਂ ਸਟੇਟਾਂ ਦੇ ਜਿਹੜੇ ਐਂਟਰਪ੍ਰੈਨਿਓਰਸ ਉਹਨਾਂ ਨੂੰ ਵੇਖ ਕੇ ਪੰਜਾਬ ਦੇ ਯੂਥ ਦੇ ਵਿੱਚ ਵੀ ਇੱਕ ਕਰੇਜ਼ ਪੈਦਾ ਹੋਇਆ ਵੀ ਅਸੀਂ ਐਂਟਰਪ੍ਰੈਨਿਓਰਸ਼ਿਪ ਵੱਲ ਵਧੀਏ।
ਦੇਖੋ ਜੀ, ਪੰਜਾਬ ਵਾਸਤੇ ਕਿਹਾ ਜਾਂਦਾ ਕਿ ਇੱਥੇ ਕੁਝ ਨਹੀਂ ਹੈਗਾ, ਅਸੀਂ ਬਾਹਰ ਜਾਣਾ ਹੈ। ਸਭ ਕੁਝ ਇੱਥੇ ਹੈਗਾ ਆ। ਛੋਟੇ ਛੋਟੇ ਹਜ਼ਾਰਾਂ ਸਟਾਲ ਲੱਗੇ ਆ ਔਰ ਮੇਰੇ ਹਿਸਾਬ ਨਾਲ ਲੱਖ ਲੱਖ, 1.5-1.5 ਲੱਖ ਰੁਪਈਆ ਉਹ ਕਮਾ ਕੇ ਜਾ ਰਹੇ ਆ 10 ਦਿਨਾਂ ਦੇ ਵਿੱਚ। ਇਸ ਤੋਂ ਵੱਧ ਕੀ ਚਾਹੀਦਾ ਆ? ਜੇ ਤੁਹਾਡੇ 'ਚ ਹੁਨਰ ਆ, ਤੁਸੀਂ ਡੈਡੀਕੇਟਿਡ ਹੋ, ਹਾਰਡ ਵਰਕ ਹੋ, ਓਨੈਸਟ ਹੋ, no one can stop you. ਸਾਰਸ ਮੇਲਾ ਉਹਦਾ ਲਿਵਿੰਗ ਐਗਜ਼ਾਮਪਲ ਆ। ਇੱਥੇ ਆਓ, ਇੱਦਾਂ ਦੇ ਮੇਲੇ 'ਚ ਪਾਰਟਿਸਿਪੇਟ ਕਰੋ, ਚੈੱਕ ਕਰੋ, ਸਭ ਕੁਝ ਪੰਜਾਬ 'ਚ ਹੈਗਾ ਆ।
ਆਪਾਂ ਸਾਰੇ ਮਿਲ ਕੇ ਪੰਜਾਬ ਦੀ ਚੜ੍ਹਦੀ ਕਲਾ ਦੀ ਆਸ ਕਰੀਏ ਔਰ ਪੰਜਾਬ ਹੀ ਹਿੰਦੁਸਤਾਨ ਦਾ ਜਿਹੜਾ ਕਹਿੰਦੇ ਅੰਨਦਾਤਾ ਆ, ਅੱਜ ਮੈਂ ਕਹਿ ਸਕਦਾ ਬਿਜ਼ਨਸ ਦਾਤਾ ਵੀ ਬਣ ਸਕਦਾ ਪੰਜਾਬ। ਸੋ ਮੇਰੀ ਸਾਰਸ ਮੇਲਾ ਦੇ ਜਿੰਨੇ ਵੀ ਆਯੋਜਕ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਜੀ, ਡਾਕਟਰ ਸਾਹਿਬ, ਬਹੁਤ ਸ਼ੁਕਰੀਆ। ਮੇਲੇ 'ਚ ਕਹਿੰਦੇ ਮੇਲੇ ਹੁੰਦੇ ਨੇ ਤੇ ਅੱਜ ਤੁਹਾਡੇ ਨਾਲ ਮੇਲ ਹੋਇਆ। ਬਹੁਤ ਸ਼ੁਕਰੀਆ, ਗੱਲਬਾਤ ਦੀ ਸਾਂਝ ਪਾਈ। ਤੇ ਦੋਸਤੋ, ਤੁਸੀਂ ਮੇਲੇ ਨੂੰ ਕਿੰਨਾ ਕੁ ਇੰਜੋਏ ਕੀਤਾ, ਤੁਸੀਂ ਕਿੰਨਾ ਕੁ ਨਜ਼ਾਰਾ ਲਿਆ, ਖਰੀਦਦਾਰੀ ਕਿੰਨੀ ਕੁ ਲਈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ। ਤੇ ਮੇਲੇ ਦੇ ਥੋੜ੍ਹੇ ਰੰਗ ਤੁਹਾਨੂੰ ਹੋਰ ਦਿਖਾਉਣੇ ਆ, ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ Ludhiana ਤੋਂ ਮੈਂ ਹਰਜਿੰਦਰ ਸਿੰਘ।
ਕੁਦਰਤ ਨੇ ਰੂਲ ਬਣਾਇਆ, ਤੁਹਾਡੇ ਬਾਬੇ ਦਾਦੇ ਵੱਡੇ ਹੁੰਦੇ ਆ, ਤੁਹਾਡੇ ਪੇਰੈਂਟਸ ਉਹ ਜਵਾਨ ਹੁੰਦੇ ਆ, ਤੁਸੀਂ ਬੱਚੇ ਹੁੰਦੇ ਹੋ, ਉਹ ਪੀੜ੍ਹੀ ਜਾਣ ਵਾਲੀ ਹੁੰਦੀ ਆ, ਇਹ ਪੀੜ੍ਹੀ ਵੱਡੀ ਹੋ ਜਾਂਦੀ ਹੈ। ਸੋ ਇੱਦਾਂ ਇਹ ਰੂਲ ਆ, ਇਹ ਕੁਦਰਤ ਦਾ ਰੂਲ ਆ, ਇਹਨੂੰ ਕੋਈ ਤੋੜ ਨਹੀਂ ਸਕਦਾ। ਆ ਗਈ ਜਵਾਨੀ, ਆਇਆ ਬੁਢਾਪਾ ਤੇ ਮਿੱਟੀ ਸਿੱਲ੍ਹੀ ਹੋਈ। ਡਰ ਲੱਗਦਾ ਮੈਨੂੰ ਭੁਰਨੇ ਤੋਂ, ਮੇਰੇ ਕੋਲ ਨਹੀਂ ਬਹਿੰਦਾ ਕੋਈ। ਓਏ ਡਰ ਲੱਗਦਾ ਮੈਨੂੰ ਭੁਰਨੇ ਤੋਂ, ਮੇਰੇ ਕੋਲ ਨਹੀਂ ਬਹਿੰਦਾ ਕੋਈ। ਓਏ ਜੋ ਸੀ ਮੈਨੂੰ ਰਹੇ ਹਸਾਉਂਦੇ, ਆਉਂਦੇ ਨਹੀਂ ਬੁਲਾਉਣ ਨੀ ਮਿੱਟੀਏ। ਤੇਰੇ ਬਿਨਾਂ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾਂ ਮੇਰਾ, ਤੇਰੇ ਬਿਨਾਂ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾਂ ਮੇਰਾ ਕੌਣ। ਮਿੱਟੀ ਦਾ ਮੰਗਲ ਮਾਣ ਕੇ ਜ਼ਿੰਦਗੀ ਤੇ ਮਿੱਟੀ ਦੇ ਵਿੱਚ ਰਲਿਆ। ਮਿੱਟੀ ਆਈ ਮਿਲਾਉਣ ਮਿੱਟੀ ਨੂੰ, ਦਿਨ ਜ਼ਿੰਦਗੀ ਦਾ ਢਲਿਆ। ਓਏ ਮਿੱਟੀ ਆਈ ਮਿਲਾਉਣ ਮਿੱਟੀ ਨੂੰ, ਦਿਨ ਜ਼ਿੰਦਗੀ ਦਾ ਢਲਿਆ। ਧੂੜ ਵਾਲਾ ਅੱਜ ਮਿੱਟੀ ਦੇ ਵਿੱਚ ਰਚ ਕੇ ਚੱਲਿਆ ਸੌਣ ਨੀ ਮਿੱਟੀਏ। ਤੇਰੇ ਬਿਨਾਂ ਮੇਰਾ ਕੌਣ ਮਿੱਟੀਏ, ਤੇਰੇ ਬਿਨਾਂ ਮੇਰਾ ਕੌਣ, ਹਾਏ ਤੇਰੇ ਬਿਨਾਂ ਮੇਰਾ ਕੌਣ ਮਿੱਟੀਏ, ਤੇਰੇ ਬਿਨਾਂ ਮੇਰਾ ਕੌਣ, ਤੇਰੇ ਬਿਨਾਂ ਮੇਰਾ ਕੌਣ, ਤੇਰੇ ਬਿਨਾਂ ਮੇਰਾ ਕੌਣ, ਤੇਰੇ ਬਿਨਾਂ ਮੇਰਾ ਕੌਣ ਮਿੱਟੀਏ, ਤੇਰੇ ਬਿਨਾਂ ਮੇਰਾ ਕੌਣ। ਤੇਰੇ ਬਿਨਾਂ ਮੇਰਾ ਕੌਣ।